ਸਬਸਕ੍ਰਾਈਬ ਕਰੋ Divya Punjab T V ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਤਰਨਤਾਰਨ ਦੇ ਨੌਸ਼ਹਿਰਾ ਪੰਨੂਆਂ ਪੰਚਾਇਤ ਚੋਣਾਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਤਰਸੇਮ ਸਿੰਘ ਅਤੇ ਬਾਗੀ ਕਾਂਗਰਸੀ ਰਣਜੀਤ ਸਿੰਘ ਬਾਦਲ ਦੇ ਵਿੱਚ ਚੱਲ ਰਹੇ ਵਿਵਾਦ ਦੇ ਦੌਰਾਨ ਗੱਲ ਗੋਲੀ ਚੱਲਣ ਤੱਕ ਪਹੁੰਚ ਗਈ। ਰਣਜੀਤ ਸਿੰਘ ਬਾਦਲ ਦੇ ਕਾਗਜ਼ ਪੱਤਰ ਦਾਖਲ ਕਰਵਾਉਣ ਜਾ ਰਹੇ ਬਲਾਕ ਸੰਮਤੀ ਦੇ ਮੈਂਬਰ ਰਾਜਕਰਨ ਸੂਦ ਅਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਦੋ ਗੱਡੀਆਂ ਦੇ ਵਿੱਚ ਸਵਾਰ ਲੋਕਾਂ ਨੇ ਗੋਲੀਆਂ ਚਲਾ ਦਿੱਤੀਆਂ। ਪਹਿਲੀ ਗੋਲੀ ਪਿੰਡ ਸ਼ੇਰੋਂ ਸਥਿਤ ਸਿੱਧੂ ਫਾਰਮ ਦੇ ਕੋਲ ਚਲਾਈ ਗਈ। ਦੂਜੀ ਗੋਲੀ ਤਰਨਤਾਰਨ ਦੇ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਦੇ ਹਸਪਤਾਲ ਦੇ ਕੋਲ ਚਲਾਈ ਗਈ। ਰਾਜਕਰਨ ਸੂਦ ਗੱਡੀ ਤੇਜ਼ੀ ਦੇ ਨਾਲ ਭਜਾ ਕੇ ਟੋਲ ਪਲਾਜ਼ਾ ਪਾਰ ਕਰ ਰਹੇ ਸਨ ਕਿ ਸਾਹਮਣੇ ਖੜੇ ਹਮਲਾਵਰਾਂ ਨੇ ਦੁਬਾਰਾ ਦੋ ਗੋਲੀਆਂ ਚਲਾ ਦਿੱਤੀਆਂ। ਹਮਲਾਵਰਾਂ ਦੇ ਵੱਲੋਂ ਚਾਰ ਹੋਰ ਰਾਉਂਡ ਫਾਇਰ ਕੀਤੇ ਗਏ, ਜਿਸ ਦੇ ਵਿੱਚ ਦੋ ਗੋਲੀਆਂ ਰਾਜਕਰਨ ਸੂਦ ਦੀ ਫਾਰਚੂਨਰ ਗੱਡੀ ਤੇ ਜਾ ਲੱਗੀਆਂ। ਮੌਕੇ ਤੇ ਐਸਪੀ ਤਿਲਕ ਰਾਜ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਥਾਣਾ ਸਰਹਾਲੀ ਦੇ ਵਿੱਚ ਐਫ ਆਈ ਆਰ ਵੀ ਦਰਜ ਕਰਾ ਦਿੱਤੀ ਗਈ ਹੈ। ਜਦੋਂ ਕਿ ਦੂਜੇ ਪਾਸੇ ਕਾਂਗਰਸੀ ਉਮੀਦਵਾਰ ਤਰਸੇਮ ਸਿੰਘ ਨੇ ਕਿਹਾ ਕਿ ਉਹ ਰਣਜੀਤ ਸਿੰਘ ਬਾਦਲ ਨੂੰ ਵੱਡੇ ਭਰਾ ਦੇ ਤਰ੍ਹਾਂ ਮੰਨਦੇ ਨੇ। ਪਾਰਟੀ ਨੇ ਇਸ ਵਾਰੀ ਸਰਪੰਚ ਦੇ ਲਈ ਉਹਨਾਂ ਨੂੰ ਉਮੀਦਵਾਰ ਘੋਸ਼ਿਤ ਕੀਤਾ ਸੀ, ਜਿਸ ਦੇ ਚੱਲਦਿਆਂ ਰਣਜੀਤ ਸਿੰਘ ਸਿਰਫ ਆਪਣੀ ਸਿਕਿਉਰਿਟੀ ਵਧਾਉਣ ਦੇ ਲਈ ਉਹਨਾਂ ਦੇ ਉੱਤੇ ਝੂਠੇ ਦੋਸ਼ ਲਗਾ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਵੀ ਹੋ ਸਕਦਾ ਹੈ ਕਿ ਸਾਡੇ ਦੋਵਾਂ ਨੂੰ ਲੜਾਉਣ ਦੇ ਲਈ ਕੋਈ ਤੀਜਾ ਬੰਦਾ ਸਾਜ਼ਿਸ਼ ਕਰ ਰਿਹਾ ਹੋਵੇ ਤੇ ਜੋ ਸਾਡੇ ਦੋਨਾਂ ਦੇ ਵਿੱਚ ਫੁੱਟ ਪਾ ਕੇ ਆਪਣਾ ਰਾਜਨੀਤਿਕ ਉੱਲੂ ਸਿੱਧਾ ਕਰਨਾ ਚਾਹੁੰਦਾ ਹੋਵੇ। ਤਰਸੇਮ ਸਿੰਘ ਨੇ ਕਿਹਾ ਕਿ ਉਹ ਰਣਜੀਤ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਚਾਹੁੰਦੇ ਨੇ।
ਦੋ ਗੱਡੀਆਂ, ਇੱਕ ਕਰੂਜ਼ ਗੱਡੀ ਆ।
ਅਸੀਂ ਅੱਜ ਸਾਨੂੰ ਸੋਚਿਆ ਸੀਗਾ ਵੀ ਸ਼ਾਇਦ ਅੱਜ ਕੋਈ ਹੰਗਾਮਾ ਨਹੀਂ ਹੋਣਾ, ਤੇ ਅਸੀਂ ਅੱਜ ਮਾਫੀ ਵੀ ਮੰਗਣੀ ਚਾਹੁੰਦੇ ਹਾਂ ਵੀ ਜੇ ਕੱਲ੍ਹ ਨੂੰ ਸਾਡੇ ਕੋਲ ਆਪ ਸ਼ਬਦ ਸ਼ਬਦ ਵਰਤੇ ਗਏ ਆ, ਚਾਹੇ ਉਹ ਹਰਮਿੰਦਰ ਸਿੰਘ ਗਿੱਲ ਦੇ ਖਿਲਾਫ ਚਾਹੇ ਕਿਸੇ ਹੋਰ ਦੇ ਖਿਲਾਫ, ਤੇ ਉਹਦੀ ਅਸੀਂ ਮਾਫੀ ਵੀ ਮੰਗਣੀ ਚਾਹੁੰਦੇ ਹਾਂ। ਪਰ ਅੱਜ ਉਹਨਾਂ ਉਦੋਂ ਵੱਧ ਕਰਤੀ ਆ। ਸਾਡੇ ਬੰਦੇ ਨੇ ਗੱਡੀ ਤਿੰਨ ਗੱਡੀਆਂ ਲਾ ਕੇ ਘੇਰ ਕੇ ਉਹਦੇ ਸਿੱਧੀਆਂ ਗੋਲੀਆਂ ਉਹਨਾਂ ਨੇ ਮਾਰੀਆਂ ਵਾ। ਜੇ ਉਹਨਾਂ 'ਚ ਇਹ ਜਾਂ ਕੋਈ ਜ਼ਮੀਰ ਹੈਗੀ ਆ, ਇਲੈਕਸ਼ਨਾਂ ਗੋਲੀਆਂ ਨਹੀਂ ਜਿੱਤੀਆਂ ਜਾਂਦੀਆਂ, ਇਲੈਕਸ਼ਨਾਂ ਵੋਟਾਂ ਨਾਲ ਜਿੱਤੀਆਂ ਜਾਂਦੀਆਂ, ਤੇ ਆ ਕੇ ਸਾਡੇ ਨਾਲ ਲੜ ਲੈਣ।
ਸਿੱਧਾ ਵੇਖੋ ਭਾਜੀ।
ਹੁਣ ਤੁਸੀਂ ਆਪਣਾ ਨਾਮਜ਼ਦਗੀ ਕਾਗਜ਼ ਜਿਹੜੇ ਦਾਖਲ ਕਰਾਉਣ ਜਾਣੇ ਆ?
ਹਾਂ ਜਾਣੇ।
ਅੱਛਾ, ਤੁਹਾਨੂੰ ਲੱਗਦਾ ਕਿ ਤੁਹਾਨੂੰ ਫੇਰ ਖਤਰਾ ਹੈਗਾ ਵਾ?
ਬਿਲਕੁਲ ਖਤਰਾ ਜੀ।
ਸਰ, ਕਿੱਥੇ ਇਹ ਘਟਨਾ ਕਿੱਥੇ ਹੋਈ ਹੈ?
ਇਹ
ਜੀ ਪਹਿਲੀ ਗੋਲੀ ਚੱਲੀ ਆ ਸਿੱਧੂ ਫਾਰਮ। ਮੈਂ ਤੇ ਰਾਜਕਰਨ ਗੱਡੀ 'ਚ ਮੌਜੂਦ ਸੀ। ਰਾਜ ਇੱਧਰ ਮੈਂ ਤੇ ਰਾਜਕਰਨ ਗੱਡੀ 'ਚ ਮੌਜੂਦ ਹਾਂ।
ਸਾਹਮਣੇ ਸਾਹਮਣੇ ਵੇਖੋ।
ਅਸੀਂ ਤਰਨਤਾਰਨੋਂ ਫਾਈਲਾਂ ਲੈ ਕੇ ਆਉਂਦੇ ਆ ਜਿਹੜੀ ਅਸੀਂ ਨੋਮੀਨੇਟ ਕਰਨੀ ਆ।
ਹਾਂਜੀ,
ਠੀਕ ਹੈ। ਨੋਮੀਨੇਸ਼ਨ ਭਰਨ ਚੱਲੇ ਹਾਂ, ਮਗਰੋਂ ਇਹਨਾਂ ਨੇ ਗੱਡੀ ਲਾਈ ਆ, ਕਰੂਜ਼ ਗੱਡੀ ਆ, ਉਹਦਾ ਸਨਰੂਫ ਥਾਣੀ ਸਾਡੇ ਤੇ ਫਾਇਰ ਹੋਏ ਆ। ਪਹਿਲਾ ਫਾਇਰ ਹੋਇਆ ਸਿੱਧੂ ਫਾਰਮ ਦੇ ਕੋਲ, ਦੂਸਰਾ ਫਾਇਰ ਹੋਇਆ ਸੇਰੋ ਪੋਲ ਵਾਲੇ ਦੇ ਕੋਲ। ਤੀਸਰਾ ਫਾਇਰ ਇਹਨਾਂ ਨੇ ਕੀਤਾ ਜਦੋਂ ਸਾਡੀ ਗੱਡੀ ਟੂਲ ਟੈਕਸ ਤੇ ਚਲੇ ਗਈ, ਉੱਥੋਂ ਸੌ ਡੇਢ ਸੌ ਫੁੱਟ ਦੀ ਦੂਰੀ ਤੇ। ਉਹ ਦੋ ਫਾਇਰ ਗੱਡੀ ਦੇ ਵਿੱਚ ਵੱਜੇ ਆ। ਉਸ ਤੋਂ ਬਾਅਦ ਅਸੀਂ ਟੂਲ ਬੈਰੀਅਰ ਤੋੜ ਕੇ ਤੇ ਫਿਰ ਅੱਗੇ ਆਏ ਆ। ਜਦੋਂ ਟੂਲ ਬੈਰੀਅਰ ਤੋੜ ਕੇ ਅਸੀਂ ਅੱਗੇ ਆ, ਅੱਗੇ ਫਿਰ ਦੋ ਗੱਡੀਆਂ ਖੜੀਆਂ ਸਾਨੂੰ ਘੇਰਨ ਵਾਸਤੇ। ਉਹ ਸਾਡੀ ਗੱਡੀ ਦੀ ਸਪੀਡ ਤੇਜ਼ ਹੋਣ ਕਾਰਨ ਉਹ ਸਾਡੇ ਤੋਂ ਇੱਕ ਦੋ ਸਕਿੰਟ ਦੀ ਦੂਰੀ ਤੇ ਰਹਿ ਗਈਆਂ।
ਕਿੰਨੀਆਂ ਗੋਲੀ ਚੱਲੀਆਂ ਜੀ?
ਗੋਲੀਆਂ ਚਾਰ ਟੋਟਲ ਚੱਲੀਆਂ ਜੀ।
ਤੇ ਕਿੰਨਾ ਨੁਕਸਾਨ ਕਿਹਦਾ?
ਨੁਕਸਾਨ ਗੱਡੀ ਦੇ ਵਜ੍ਹਾ ਅਸੀਂ ਤੇ ਪਹਿਲਾਂ ਸਮਝਦੇ ਰਹੇ ਸ਼ਾਇਦ ਟਾਇਰ ਟੂ ਟਾਇਰ ਪਾਟਾ ਵਾ। ਫਿਰ ਅਸੀਂ ਜਦੋਂ ਬੈ- ਮਗਰ ਮੁੜ ਕੇ ਵੇਖਿਆ ਤੇ ਬੰਦੇ ਨੇ ਬੰਦੂਕ ਪੂਰੀ ਉਹਦੀ ਸਨਰੂਫ ਥਾਣੀ ਖੁੱਲੀ ਤੇ ਗੱਡੀ ਦੇ ਫਾਇਰ ਕਰਨ ਦਿਆ ਇਹ।
ਇਹ ਸਾਰੀ ਘਟਨਾ ਸੀਸੀਟੀਵੀ?
ਇਹਦੀ ਸਾਰੀ ਫੁਟੇਜ ਜਿਹੜੀ ਆ ਤੁਹਾਨੂੰ ਇਹ ਟੂਲ ਟੈਕਸ ਦੇ ਕੈਮਰੇ ਦੇ ਵਿੱਚੋਂ ਮਿਲ ਜੂਗੀ, ਟੂਲ ਟੈਕਸ ਦੇ ਅਗਲੇ ਕੈਮਰੇ ਦੇ ਵਿੱਚੋਂ ਮਿਲ ਜੂਗੀ। ਗੱਡੀ ਨੰਬਰ ਐਂਡੇਵਰ ਗੱਡੀ ਚਿੱਟੇ ਰੰਗ ਦੀ ਆ।
ਨਾ, ਬਲੈਕ ਕਲਰ ਦੀ ਕੋਈ।
ਨਹੀਂ ਨਹੀਂ, ਐਂਡੇਵਰ ਚਿੱਟੇ ਰੰਗ ਦੀ, ਐਂਡੇਵਰ ਚਿੱਟੇ ਰੰਗ ਦੀ ਆ। ਟੂਲ ਟੈਕਸ ਤੋਂ ਇੱਕ ਬਲੈਕ ਕਲਰ, ਦੋ ਗੱਡੀਆਂ ਖੜੀਆਂ ਸੀ ਉੱਥੇ, ਉਹਦੇ ਵਿੱਚ ਮੁੰਡੇ ਸੀ।
ਹੁਣ ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡੀ ਇੱਕ ਤਾਂ ਸਿਕਿਉਰਿਟੀ ਸਾਨੂੰ ਦਿੱਤੀ ਜਾਵੇ ਤੇ ਇੱਕ ਸਾਨੂੰ ਜਿਹੜੀ ਆ ਕਾਗਜ਼ ਅਸੀਂ ਦਾਖਲ ਕਰਨ ਚੱਲੇ ਆ। ਇਹ ਸਿਰਫ ਇੱਕ ਢਿੱਲ ਦਾ ਕਾਰਨ ਹੀ ਇਹ ਸਭ ਕੁਝ ਹੋ ਰਿਹਾ। ਅਸੀਂ ਤੇ ਪਰਸੋਂ ਦੇ ਜਾਣ ਨੂੰ ਰੋਂਦੇ ਆ ਵੀ ਇਹ ਕੰਮ ਹੋਣਾ ਹੀ ਹੋਣਾ।
ਓਕੇ।
ਹਾਂ, ਤੇ ਗੁੰਡਾਗਰਦੀ ਨੂੰ ਠੱਲ ਪਾਈ ਜਾਵੇ। ਅਸੀਂ ਚੋਣ ਕਮਿਸ਼ਨ ਨੂੰ ਵੀ ਕੱਲ ਦਾ ਭੇਜਿਆ ਵਾ, ਠੀਕ ਹੈ। ਚੋਣ ਕਮਿਸ਼ਨ ਕਹੀ ਜਾਂਦੀ ਹੈ ਐਸਪੀ ਲਾਤਾ, ਡੀਐਸਪੀ ਲਾਤਾ, ਪਰ ਅਜੇ ਤੱਕ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਦਿਸਣ ਦੀ। ਗੁੰਡਾਗਰਦੀ ਉਦਾਂ ਹੀ ਚੱਲਣ ਦੀ ਜਿੱਦਾਂ ਦੀ ਤਿੰਨ ਦਿਨ ਪਹਿਲਾਂ ਸੀ। ਤਿੰਨ ਦਿਨ ਬਾਅਦ ਵੀ ਕੋਈ ਫਰਕ ਨਹੀਂ ਪਿਆ ਇਹ ਗੱਲ ਦਾ। ਰਾਤ ਸਾਡੇ ਘਰ ਦੇ ਬੂਹੇ ਆਣ ਕੇ ਭੰਨੇ ਆ। ਅਸੀਂ ਐਸਐਚਓ ਨੂੰ ਫੋਨ ਕੀਤਾ ਵੀ ਸਾਨੂੰ ਘਰੋਂ ਬਾਹਰ ਕੱਢ ਕੇ ਮਰਵਾ ਦਿਓ ਉਦਾਂ ਹੀ। ਗਿੱਲ ਸਾਹਿਬ ਨੂੰ ਫੋਨ ਕੀਤਾ ਵੀ ਸਾਨੂੰ ਮਰਵਾ ਦਿਓ, ਅਸੀਂ ਤੁਹਾਡੇ ਘਰ ਆਣ ਕੇ ਬਹਿ ਜਾਂਦੇ ਆ।
ਅੱਜ ਜਿਹੜੀ ਦੂਜੀ ਧਿਰ ਹੈ ਕਾਂਗਰਸ ਦੀ, ਉਹਦਾ ਆਰੋਪ ਆ ਕਿ ਤੁਹਾਡੀ ਪਾ- ਸਮਰਥਕਾਂ ਵੱਲੋਂ ਉਹਨਾਂ ਤੇ ਗੋਲੀ ਚਲਾਈ ਗਈ ਹੈ, ਤੇ ਤੁਹਾਡੀ ਨੌਲੇਜ ਹੈਗੀ ਹੈ ਗੱਲਬਾਤ ਉਸ ਤੁਸੀਂ ਉਸ
ਕੋਈ ਸਾਨੂੰ ਯਾਦ ਚੇਤੇ ਨਹੀਂ ਗਾ। ਅਸੀਂ ਸਾਢੇ ਕੁ ਨੌ ਵਜੇ ਇੱਥੋਂ ਸਾਰਾ ਪਰਿਵਾਰ ਦੇ ਮੈਂਬਰ ਜਿਹੜੇ ਆ, ਜਿੰਨੇ ਆਏ ਬੰਦਿਆਂ ਦੇ ਕਾਗਜ਼ ਭਰੇ ਆ, ਅੱਠ ਨੌ ਬੰਦੇ ਜਾ ਕੇ ਅਸੀਂ, ਸਾਨੂੰ ਇੰਚਾਰਜ ਸਾਹਿਬ ਨੇ ਆਖਿਆ ਵੀ ਪਹਿਲੋਂ ਤੁਸੀਂ ਘਰ ਆ ਜਾਓ, ਤੁਹਾਡੇ ਕਾਗਜ਼ ਹੋਣਗੇ। ਅਸੀਂ ਗਏ ਆ, ਗੇਟ ਦੇ ਉੱਤੇ ਚੌਂਕੀ ਇੰਚਾਰਜ ਸਾਹਿਬ ਖਲੋਤੇ ਆ। ਪਹਿਲਾਂ ਉਹਨਾਂ ਚੈੱਕ ਕਰਕੇ ਸਾਨੂੰ ਲੰਘਾਇਆ ਵਾ, ਸਾਰੀਆਂ ਫਾਈਲਾਂ ਵੇਖੀਆਂ ਕਿੰਨੇ ਜਾਣੇ ਆ, ਉਹਨਾਂ ਚੈੱਕ ਕਰਕੇ ਲੰਘਾਇਆ ਤੇ ਅਸੀਂ ਚਲੇ ਗਏ ਅੰਦਰ। ਜੋ ਅਸੀਂ ਸਾਢੇ ਨੌ ਵਜੇ ਪਹੁੰਚੇ ਉੱਥੇ, ਦਸ ਵਜੇ ਉੱਥੇ ਬਹਿ ਗਏ ਮੁਲਾਜ਼ਮ। ਅਸੀਂ ਢਾਈ ਤਿੰਨ ਵਜੇ ਤੱਕ ਅਸੀਂ ਉੱਥੇ ਰਹੇ ਹਾਂ ਤੇ ਲਾਈਨ 'ਚ ਲੱਗੇ ਰਹੇ। ਲਾਈਨ 'ਚ ਲੱਗ ਕੇ ਤੇ ਅਸੀਂ ਫਾਈਲਾਂ ਜਮ੍ਹਾਂ ਕਰਾਈਆਂ ਆਪਦੀਆਂ। ਤੇ ਸਾਨੂੰ ਇਸ ਗੱਲ ਬਾਰੇ ਪਤਾ ਹੀ ਨਹੀਂ ਵੀ ਇਹ ਕੀ ਡਰਾਮੇ ਤੇ ਕੀ ਕਹਾਣੀਆਂ ਰਚਣ ਡਏ ਆ। ਇੱਕ ਬੰਨਿਆਂ ਦੇ ਸਾਨੂੰ ਸੁਰੱਖਿਆ ਚਾਹੀਦੀ ਆ। ਇਹ ਤੇ ਮੇਰਾ ਭਰਾ ਵਾ, ਵੱਡਾ ਭਰਾ ਵਾ, ਪਰ ਇਹ ਕੋਈ ਜਰਿਆ ਨਹੀਂ ਗਿਆ ਵੀ ਮੇਰੇ ਸਿਰ ਗਲ ਸਰੋਪਾ ਪੈਣਾ ਚਾਹੀਦਾ ਸੀ, ਤਰਸੇਮ ਦੇ ਕੋ ਪੈ ਗਿਆ। ਮੈਂ ਤੇ ਅਜੇ ਵੀ ਸਤਿਕਾਰ ਉਹਦਾ ਓਨਾ ਹੀ ਕਰਦਾ ਵੱਡੇ ਭਰਾ ਹੋਣ ਦੇ ਕਰਕੇ। ਇਹ ਜਿਹੜੀਆਂ ਕਹਾਣੀਆਂ, ਇਹ ਤੀਜੀ ਧਿਰ ਕੋਈ ਆਂਦੀ ਆ ਵੀ ਇਹ ਕਿਸੇ ਤਰ੍ਹਾਂ ਬਹਿ ਨਾ ਜਾਣ, ਵੀ ਇਹਨਾਂ ਦੇ ਇਹਨਾਂ ਨੂੰ ਵੀ ਡਾਹ ਕੇ ਮਰਵਾਈਏ।
ਅਸੀਂ ਅੱਜ ਵੀ ਉਹਨਾਂ ਦੇ ਘਰੇ ਜਾਣ ਨੂੰ ਤਿਆਰ ਆ।
ਜਿਹੜੀ ਦੂਜੀ ਧਿਰ ਆ, ਇਹ ਚਾਹੁੰਦੀ ਆ ਵੀ ਇਹ ਇਹ ਅੱਗੇ ਇਕੱਠੇ ਰਹਿੰਦੇ ਸੀ, ਇਹਨਾਂ ਨੂੰ ਪਾੜ ਦਈਏ ਅਸੀਂ, ਹੁਣ ਬਹਿਣ ਨਹੀਂ ਦੇਣਾ ਇਹਨਾਂ ਨੂੰ। ਸਾਡਾ ਇਹ ਗੋਲੀ ਜਿਹੜਾ ਆਂਦੇ ਆ ਚਲਾਈ ਆ, ਸਾਡਾ ਕੋਈ ਉਹਦੇ ਨਾਲ ਲੈਣ ਦੇਣ ਨਹੀਂ, ਨਾ ਅਸੀਂ ਉਹਨਾਂ ਬੰਦਿਆਂ ਨੂੰ ਜਾਣਦੇ ਆ। ਕੀ ਇਹਨਾਂ ਨੇ ਕਹਾਣੀ ਰਚੀ ਆ, ਇਹ ਤੇ ਇਹਨਾਂ ਨੂੰ ਪਤਾ ਹੋਊਗਾ ਵੀ ਗੋਲੀਆਂ ਕਿੱਥੇ ਵੱਜੀਆਂ, ਕੀ ਗੱਲਬਾਤ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਮਤਲਬ ਪੁਲਿਸ ਦੀ ਜਾਂਚ ਹੁੰਦੀ ਹੈ, ਤੁਸੀਂ ਮੰਗ ਕਰਦੇ ਵੀ ਇਹਦੀ ਬਕਾਇਦਾ ਜਾਂਚ ਹੋਣੀ ਚਾਹੀਦੀ ਹੈ ਵੀ ਜੋ ਜੋ ਵੀ ਸੱਚ ਹੈ ਉਹ ਸਾਹਮਣੇ ਆਵੇ।
ਹਾਂਜੀ ਹਾਂਜੀ, ਬਕਾਇਦਾ ਜਾਂਚ ਹੋਣੀ ਚਾਹੀਦੀ ਆ। ਹਾਂ, ਸੱਚ ਸੱਚ ਸਾਹਮਣੇ ਆਉਣਾ ਚਾਹੀਦਾ ਵਾ।
ਪਰ ਉਹਨਾਂ ਨੇ ਇੱਕ ਇਹ ਵੀ ਦੋਸ਼ ਲਾਇਆ ਕਿ ਬਲਕਿ ਜਿਹੜਾ ਇਹ ਐਮ ਐਲ ਏ ਹਰਮਿੰਦਰ ਗਿੱਲ ਦੀ ਸ਼ਹਿ 'ਤੇ ਜਿਹੜਾ ਹੋ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ ਜੀ, ਵੇਖੋ, ਹਰਮਿੰਦਰ ਸਿੰਘ ਗਿੱਲ ਸਾਹਿਬ ਆਂਦੇ ਆ ਵੀ ਗੋਲੀਆਂ ਚਲਾਓ, ਇਹ ਬਿਲਕੁਲ ਝੂਠੇ ਇਲਜ਼ਾਮ ਲਾ ਰਹੇ ਆ।
ਉਹ ਕਿਸੇ ਨੂੰ ਕਹਿੰਦੇ ਆ? ਮੇਰੇ ਵੱਜੀਆਂ।
ਜਦੋਂ ਪੱਟੀ ਦੇ ਵਿੱਚ ਅਸੀਂ ਉੱਥੇ ਗਏ ਸਾਂ, ਉਦੋਂ ਗੋਲੀਆਂ ਸਾਡੇ ਮੇਰੇ ਬੇ- ਬੇਟੇ ਦੇ ਵੱਜੀਆਂ ਸੀ, ਉਦੋਂ ਗਿੱਲ ਸਾਹਿਬ ਨੇ ਆਖਤਾ ਵੀ ਇਹਦੇ ਗੋਲੀਆਂ ਮਾਰ ਦਿਓ। ਹਾਂਜੀ,
ਠੀਕ।
ਜੇ ਸਿਰ ਵੱਢਿਆ ਮੇਰਾ ਤਾਂ ਐਮ ਐਲ ਏ ਦੇ ਇਲੈਕਸ਼ਨ।
ਜੇ ਪਹਿਲੋਂ ਇਲੈਕਸ਼ਨ ਹੋਈ ਉਦੋਂ ਸਿਰ ਕੱਟਿਆ ਵੱਢਿਆ, ਇੱਥੇ ਲੜਾਈ ਹੋਈ ਸਾਡੀ ਐਮ ਐਲ ਏ ਦੀ ਇਲੈਕਸ਼ਨ ਦੇ ਵਿੱਚ। ਅਸੀਂ ਤਾਂ ਕੋਈ ਆਖਿਆ ਨਹੀਂਗਾ ਵੀ ਫਲਾਣੇ ਨੇ ਮਰਾਤੀਆਂ, ਢੀਂਗੜੇ ਨੇ ਮਰਾਤੀਆਂ। ਸਾਨੂੰ ਪਤਾ ਹੀ ਜਿਹਦੇ ਨਾਲ ਸਾਹਮਣੇ ਸਾਹਮਣੇ ਲੜਾਈ ਹੋਈ ਹੈ ਸਾਡੀ। ਹੁਣ ਵੀ ਸਾਨੂੰ ਪਤਾ ਜੋ ਪੱਟੀ ਕੋ ਹੋਇਆ ਵਾ। ਇਹ ਤੇ ਜਾਣ ਬੁੱਝ ਕੇ ਇਹਨਾਂ ਨੂੰ, ਭਰਾ ਸਾਡੇ ਨੂੰ ਇਹ ਆ ਪਤਾ ਨਹੀਂ ਕੀ ਖਤਰਾ ਪੈਦਾ ਹੋ ਗਿਆ ਵਾ, ਇਹਨੂੰ ਇਹ ਆ ਵੀ ਮੈਨੂੰ ਸੁਰੱਖਿਆ ਮਿਲ ਜੇ ਤੇ ਮੈਂ ਘਰੋਂ ਘਰੀ ਜਾ ਕੇ ਨਾਲ ਗਨਮੈਨ ਹੋਣ ਮੇਰੇ ਤੇ ਮੈਂ ਘਰੋਂ ਘਰੀ ਵੋਟਾਂ ਕਵਾਂ। ਜੇ ਇਹਨੂੰ ਖਤਰਾ, ਸਾਨੂੰ ਵੀ ਖਤਰਾ ਫਿਰ। ਜੇ ਇਹਨੂੰ ਸੁਰੱਖਿਆ ਮਿਲਦੀ ਹੈ ਨਾ, ਅਸੀਂ ਵੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਨੂੰ ਵੀ ਸੁਰੱਖਿਆ ਮਿਲਣੀ ਚਾਹੀਦੀ। ਜੇ ਇਹਨਾਂ ਨੂੰ ਖਤਰਾ ਤੇ ਸਾਨੂੰ ਵੀ ਖਤਰਾ।
ਤੁਹਾਡੇ ਤੇ ਕੋਈ ਹਮਲਾ ਹਮਲਾ ਹੋਇਆ ਕੋਈ?
ਕੱਲ੍ਹ ਤੁਹਾਡੇ ਤੇ ਹਮਲਾ ਵੀ ਹੋਇਆ ਕੋਈ?
ਹਾਂਜੀ, ਹਮਲਾ ਹੋਇਆ ਨਹੀਂ, ਪੱਟੀ ਵੀ ਹਮਲਾ ਹੋਇਆ ਹੀ ਆ ਸਾਡੇ। ਕੱਲ ਵੀ ਹਮਲਾ ਹੋਇਆ ਮੇਰੇ ਭਤੀਏ ਦਾ, ਹੱਥ ਤੇ ਡਾਂਗਾ ਮਾਰੀਆਂ, ਹੱਥ ਤੋੜਿਆ।
ਆਹ ਵੇਖੋ ਮੁੰਡੇ ਦੇ ਸਾਡੇ ਦਾ ਹੱਥ ਤੋੜਿਆ ਨਾ।
ਤੁਸੀਂ ਇਸ ਸੰਬੰਧੀ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਹੋਵੇ?
ਪੁਲਿਸ ਨੂੰ ਨੇ ਅਸੀਂ ਕੀ ਇਤਲਾਹ ਦੇਣੀ ਸੀ? ਪੁਲਿਸ ਤੇ ਉਹਨਾਂ ਦੇ ਨਾਲ ਗਨਮੈਨ ਲਾ ਕੇ ਨਾਲ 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 ਜਾਣਦਾ ਸੀ। ਅਸੀਂ ਪੁਲਿਸ ਨੂੰ ਕੀ ਇਤਲਾਹ ਦੇਣੀ? ਪੁਲਿਸ ਸਾਡੀ ਸੁਣਦੀ ਨਹੀਂ, ਸੁਣਦੀ ਉਹਨਾਂ ਦੀ ਆ। ਪੁਲਿਸ ਜਿਹੜੀ ਜੋ ਕੁਝ ਮਦਦ ਉਹਨਾਂ ਦੀ ਕਰਨ ਡਈ ਆ, ਸਾਡੀ ਨਹੀਂ ਪੁਲਿਸ ਸੁਣਵਾਈ ਕਰਦੀ।
ਸਰ, ਜਿਹੜਾ ਰਣਜੀਤ ਸਿੰਘ ਆਪਣੇ ਕਾਗਜ਼ ਦਾਖਲ ਕਰਾਉਣੇ ਨੇ, ਪਰ ਕੱਲ੍ਹ ਦਾ ਇਹਨਾਂ ਦਾ ਵਿਵਾਦ ਚੱਲਣ ਦਿਆ ਤੇ ਅੱਜ ਵੀ ਇਹਨਾਂ ਤੇ ਗੋਲੀਆਂ ਚਲਾਈਆਂ ਗਈਆਂ।
ਸਰ, ਆਹ ਮਾਮਲਾ ਕੀ ਹੈ ਜੀ?
ਹਾਂ, ਸਰਜੀਤ ਸਿੰਘ ਨੇ ਦੱਸਿਆ ਵੀ ਅਸੀਂ ਇੱਥੋਂ ਤਰਨਤਾਰਨ ਤੋਂ ਆਪਣੇ ਨੌਸ਼ਹਿਰਾ ਪੰਨੂ ਆ ਰਹੇ ਸੀ ਵੀ ਟੋਲ ਪਲਾਜ਼ਾ ਦੇ ਲਾਗੇ ਸਾਡੀ ਗੱਡੀ ਤੇ ਫਾਇਰਿੰਗ ਹੋਈ।
ਕੀ ਪੂਰੇ ਪੈਂਦੇ ਮਾੜਾ ਜਿਹਾ ਪੇਪਰ ਦੇ।
ਠੀਕ ਹੈ, ਬਾਕੀ ਅਸੀਂ ਉਹਨਾਂ ਦੇ ਬਿਆਨ ਹਾਸਲ ਕਰ ਰਹੇ ਹਾਂ, ਜੋ ਕਾਰਵਾਈ ਬਣਦੀ ਉਹੀ ਪਰਚਾ ਰਜਿਸਟਰ ਹੋ ਜਾਏਗਾ ਉਹਨਾਂ ਦੇ।
ਪਰ ਸਰ, ਜਿਹੜੇ ਕੱਲ੍ਹ ਦਾ ਵੀ ਇਹਨਾਂ ਦੇ ਕੱਲ੍ਹ ਦੇ ਇਹਨਾਂ ਤੇ ਅਟੈਕ ਹੋ ਰਿਹਾ ਵਾ, ਬਾਕੀ ਵੀ ਇਹ ਜਿਹੜੀ ਕਿ ਬੜੀ ਇੱਥੋਂ ਦੀ ਮੰਦਭਾਗੀ ਘਟਨਾ ਵੇਖਣ ਨੂੰ ਮਿਲਦੀ ਪਈ ਆ, ਤੇ ਕੀ ਸਾਰੇ ਇਹਨਾਂ ਕੀ ਕਾਰਵਾਈ ਹੋਈ?
ਜੀ। ਜੋ ਮੈਂ ਤਾਂ ਇਹ ਕਹੂੰਗਾ ਵੀ ਜੇ ਕੋਈ ਗੱਲ ਗੱਲ ਹੋਈ ਸੀ ਇੱਦਾਂ ਦੀ ਤਾਂ ਉਹਨਾਂ ਨੂੰ ਦੱਸ ਦੇਣਾ ਚਾਹੀਦਾ ਮੇਰੇ ਮੇਰੇ ਲੈਵਲ 'ਤੇ ਜਾਂ ਐਸ ਐਸ ਪੀ ਲੈਵਲ 'ਤੇ, ਤਾਂ ਅਸੀਂ ਇਹਨਾਂ ਨੂੰ ਫੋਰਸ ਮੁਹੱਈਆ ਕਰਾ ਦਿੰਦੇ ਉੱਥੋਂ ਤੱਕ। ਠੀਕ ਹੈ, ਜੇ ਆਹ ਮੇਰਾ ਮਤਲਬ ਸਾਨੂੰ ਇਮੀ ਪਹਿਲਾਂ ਇਹ ਉਹ ਦੱਸ ਦਿੰਦੇ ਤਾਂ ਅਸੀਂ ਇਮੀਡੀਏਟਲੀ ਇਹਨਾਂ ਦੇ ਨਾਲ ਉੱਥੇ ਬੰਦੇ ਲਾ ਦੇਣੇ ਸੀ, ਤਾਂ ਇਹਨਾਂ ਨੂੰ ਉੱਥੋਂ ਤਰਨ ਤਾਰਨ ਤੋਂ ਲੈ ਕੇ ਆ ਜਾਂਦੀ ਫੋਰਸ ਨਾਲ।
ਸਰ, ਹੁਣ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣਗੇ ਟੋਲ ਪਲਾਜ਼ਾ ਦੂਰ ਦੂਰ?
ਬਿਲਕੁਲ, ਸਾਰਾ ਦੇਖਿਆ ਜਾਏਗਾ ਉੱਥੋਂ ਵੀ ਕੀ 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 ਘਟਨਾ ਹੋਈ ਹੈ, ਕਿਹੜੇ ਕਿਹੜੇ ਬੰਦੇ ਸੀ, ਠੀਕ ਹੈ, ਉਹਨਾਂ ਦੇ ਅਗੇਂਸਟ ਕਾਰਵਾਈ ਹੈ।
ਉਹਨਾਂ ਨੇ ਸਰ ਨਾਮਜ਼ਦਗੀ ਕਾਗਜ਼ ਦਾਖਲ ਕਰਾਉਣ ਜਾਣਾ ਵਾ ਤੁਹਾਡੇ ਨਾਲ ਤੇ ਪੁਲਿਸ ਨੇ ਨਾਲ।
ਨਹੀਂ, ਹੁਣ ਤਾਂ ਸਾਡੇ ਨੋਟਿਸ 'ਚ ਅਸੀਂ ਆਪ ਤੱਕ ਜਾਵਾਂਗੇ।
ਠੀਕ ਹੈ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ, Divya Punjab T V.